ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਵਿਖਾਉਣੀਆਂ। ਇੱਕ ਬਹੁਤ ਸੋਹਣੀ ਜਰਸੀ, ਤਾਜੀ ਸੂਈ ਸਵਾਈ, ਚੰਗੇ ਦੁੱਧ ਵਾਲੀ, ਮਗਰ ਵੀ ਵੱਛੀ ਹੈ। ਮੁੱਲ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਜੀ।
9814104404।
ਇੱਕ ਨੰਬਰ ਦਾ ਕਿੰਨਵਾਂ ਸੂਆ ਸੇਵਕ?
ਇਹ ਦੂਜਾ ਸੂਆ ਸੂਈ ਆ ਬਾਈ, ਕੱਲ ਸ਼ਾਮ ਨੂੰ ਸੂਈ ਆ।
ਜੇਰ ਪੈ ਗਈ?
ਜੇਰ ਪੈ ਗਈ ਆ, ਵੀਡੀਓ ਦਿਖਾ ਦਿਓ, ਆ ਬੱਠਲ ਭਰਿਆ ਪਿਆ ਜੀ।
ਦੋਸਤੋ, ਜੇਰ ਦਾ ਬੱਠਲ ਭਰਿਆ ਪਿਆ, ਵੀਡੀਓ ਬਣਾਉਣੀ ਕਰਕੇ ਨੱਪੀ ਨਹੀਂ। ਕਿੰਨਾ ਕੁ ਦੁੱਧ ਪਿਆ ਜੀ ਸੇਵਕਾ?
ਦੁੱਧ ਬਾਈ ਹੁਣ ਵੈੜ ਦਾ ਤੁਸੀਂ ਭਾਂਡਾ ਦਿਖਾਓ। ਦੁੱਧ ਤਾਂ ਹੁਣ ਮੰਨ ਕੇ ਚੱਲੋ ਕਹਿ ਦਈਏ 20 ਲੀਟਰ ਪਿਆ ਦੂ, ਪਰ 17 18 ਦਾ ਖੁੱਲਾ ਹੀ ਪਾ ਦੂਗੀ ਵੈੜ।
ਸਹੀ ਆ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਫੁੱਲ ਸੀਲ ਸਾਊ, ਤਾਜੀ ਸੂਈ ਸਵਾਈ, ਦੂਜਾ ਸੂਆ, ਚੰਗੇ ਦੁੱਧ ਵਾਲੀ ਜਰਸੀ ਤੇ ਪ੍ਰਾਈਜ਼ ਵੀ ਜਾਇਜ਼ ਹੀ ਆਊ। ਮਗਰ ਵੀ ਵੱਛੀ ਹੈ, ਫੀਮੇਲ ਕਾਫ ਬਛੜੀ, ਜੇਰ ਵਾਲੇ ਪਾਸੋਂ ਕੰਪਲੀਟ ਆ, ਬੱਠਲ ਜੇਰ ਦਾ ਪਿਆ। ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ ਆ। ਦੋਸਤੋ, ਇੱਕ ਨੰਬਰ ਦੂਜੇ ਸੂਏ ਜਰਸੀ ਸੂਈ ਆ, ਰਾਤ ਦੀ ਸੂਈ ਹੈ, ਸ਼ਾਮ ਦੀ ਕੱਲ ਦੀ। ਹਵਾਨਾ ਸੋਹਣਾ ਵੱਡਾ ਤਿਆਰ ਕੀਤਾ। ਹਵਾਨੇ ਦੇ ਹਿਸਾਬ ਨਾਲ ਵੀਰ ਲੱਗਦਾ ਕਿ 20 ਕਿਲੋ ਖੁੱਲਾ ਦੁੱਧ ਪਿਆ ਜੂ। ਦੁੱਧ 17 18 ਦੀ ਵੀਰ ਕਹਿੰਦਾ ਗਾਰੰਟੀ ਆ। ਬਾਕੀ ਐਡੇ ਵੱਡੇ ਹਵਾਨੇ ਵਾਲੀ ਵੱਛੀ ਜੇ 20 ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਅਮਰੀਕਨ ਵਹਿੜਾਂ ਵਰਗਾ ਹਵਾਨਾ, ਥਣਾਂ ਦੀ ਸਾਫ ਸੁਥਰੀ ਆ। 17 18 ਕਿਲੋ ਮੰਨ ਕੇ ਹੀ ਤੁਸੀਂ ਸੌਦਾ ਕਰ ਲਿਓ। ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ। ਬਾਕੀ ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ। ਥਣ ਪੂਰੇ ਚੰਗੇ ਆ, ਹੱਥ ਦੀ ਚਵਾਈ ਵਾਲੇ ਆ। ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਸੀ। ਮਗਰ ਫੀਮੇਲ ਕਾਫ ਬਛੜੀ ਆਪਦੀ ਮਾਂ ਵਰਗੀ ਆ। ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੀ, ਆਉਂਦੇ ਸੂਏ ਨੂੰ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਬਾਕੀ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ।
ਬਾਕੀ ਉਹ ਬਈ ਠੰਡੀਆਂ ਦਾ ਬੱਚੇ ਕਰਕੇ ਭੱਜਿਆ ਜੀ।
ਸੀਲ ਸਾਊ ਫੁੱਲ ਆ, ਤੁਸੀਂ ਵੇਖ ਲਓ, ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਸਾਊ ਆ। ਅਮਰੀਕਨ ਵਹਿੜਾਂ ਨਾਲੋਂ ਵੱਡਾ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਮੁੱਲ ਸੇਵਕਾ ਜਾਇਜ਼ ਜਿਹਾ ਲੈਣ ਦੇਣ ਵਾਲਾ ਬਾਈ।
ਮੁੱਲ ਤਾਂ ਬਈ ਹੁਣ ਇਹੋ ਜਿਹੀਆਂ ਵਹਿੜਾਂ ਦਾ 60 ਕਰੀ ਜਾਂਦੇ, 65, ਆਪਾਂ 57,000 ਦੀ ਦੇ।
57 ਦੀ।
ਹਾਂਜੀ।
ਦੋਸਤੋ, ਵੀਰ ਕਹਿੰਦਾ ਇਹੋ ਜਿਹੀਆਂ ਵਹਿੜਾਂ ਦਾ ਲੋਕੀ ਦਾ 60 60 65 65 ਹਜ਼ਾਰ ਮੁੱਲ ਕਰੀ ਜਾਂਦੇ ਆ, ਆਪਾਂ 50 ਤੇ 7 57,000 ਦੀ ਵੀਰ ਕਹਿੰਦਾ ਦੇ ਦੇਣੀ ਆ। ਬੇਫਿਕਰ ਹੋ ਕੇ ਆ ਜਾਓ, ਬਿਲਕੁਲ ਜਾਇਜ਼ ਮੁੱਲ। ਦੂਜਾ ਸੂਆ, ਤਾਜੀ ਸੂਈ ਵਹਿੜ, ਕੋਈ ਸਵਾਉਣ ਦੀ ਲੋੜ ਨਹੀਂ, ਕੋਈ ਜੇਰ ਚੱਕਣ ਦੀ ਲੋੜ ਨਹੀਂ। ਤਾਜੀ ਸੂਈ ਸਵਾਈ ਆ, ਜੇਰ ਪੈ ਗਈ ਆ ਤੇ ਮਗਰ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਆ। ਬਿਲਕੁਲ ਜਾਇਜ਼ ਮੁੱਲ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਥਣ ਦਾ ਸਾਈਜ਼ ਪੂਰਾ ਸੋਹਣਾ, 20 ਕਿਲੋ ਦੁੱਧ ਪਿਆ ਜੂ, ਪਰ ਤੁਸੀਂ 17 18 ਕਿਲੋ ਮੰਨ ਕੇ ਹੀ ਆਇਓ। ਦੁੱਧ ਮੱਝ ਵਰਗਾ ਆਊ ਜਮਾਂ ਚਿੱਟਾ, ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ। 2 ਨੰਬਰ ਤੇ ਆ ਜਾਈਏ ਸੇਵਕਾ।
ਇਹ ਵੀ ਦੂਜਾ ਸੂਆ ਸੂੰਦੀ ਆ ਬਈ।
ਕਿੰਨੇ ਕੁ ਦਿਨ ਲੈ ਜੂ?
ਇਹ ਲੈ ਜੂਗੀ 5-6 ਦਿਨ ਬਸ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹ ਵੀ ਇੰਨਾ ਕੁ ਪਾ ਦੂਗੀ ਬਾਈ, ਕੱਦ ਕਾਠ ਵਾਲੀ ਵਹਿੜ ਆ ਗਈ, ਪਾ ਦੂਗੀ ਵੀ। ਬਾਕੀ ਮੂੰਹ ਮਾ ਬਹੁਤ ਸੋਹਣਾ ਹੈਗਾ ਬਾਈ।
ਦੋਸਤੋ ਮੂੰਹ ਨਜਾਇਜ਼ ਹੀ ਸੋਹਣਾ ਕਰਮ ਵਾਲੀ ਦਾ, ਫੁੱਲ ਜਾਤ ਬਰੀਡ ਆ, ਛੋਟਾ ਕੰਨ, ਬੋਦੀ ਵਾਲੀ ਵੈੜ ਕੱਢੀਏ ਬਾਹਰ ਨੂੰ। ਵੱਡੀ ਵੱਡੀ ਬਹੁਤ ਆ, ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ। ਅੱਜ ਦੀ ਵੀਡੀਓ 'ਚ ਤਿੰਨ ਵੈੜਾਂ, ਸਾਰਿਆਂ ਨਾਲੋਂ 2 ਨੰਬਰ ਵੈੜ ਦਾ ਵੱਡਾ ਕੱਦ ਹੈ। ਵੈੜਾਂ ਦੂਜੀਆਂ ਵੀ ਸੋਹਣੀਆਂ ਚੰਗੀਆਂ, ਪਰ ਜੇ ਆਪਾਂ ਇੱਕ ਵੇਖਣੀ ਹੋਵੇ ਵੱਡੀ ਕਿਹੜੀ ਹੈ ਤਾਂ 2 ਨੰਬਰ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਵੈੜ ਹੈ। ਆ ਦੋਸਤੋ 2 ਨੰਬਰ ਜਰਸੀ, ਵੱਡੇ ਕੱਦ ਕਾਠ ਵਾਲੀ ਆ, ਵਲ ਢਿੱਲਾਂ ਬਹੁਤ ਪਈਆਂ, ਕੱਲੀ ਕੱਚੀ ਕੱਚੀ ਆ। 5-6 ਦਿਨ, 5-6 ਦਿਨ ਅਗਲਾ ਵਧੀਆ ਸੇਵਾ ਕਰ ਲੈਂਦਾ, ਸੋਹਣਾ ਹਵਾਨਾ ਤਿਆਰ ਕਰਕੇ ਸੂ। ਕੱਦ ਕਾਠ ਪੂਰਾ ਹੀ ਆਮ ਆ, ਕਿਸੇ ਟਾਵੀਆਂ ਜਰਸੀਆਂ ਦਾ ਕੱਦ ਹੀ ਐਡਾ, ਪੂਰੀ ਵੱਡੀ ਜਰਸੀ ਹੈ, ਸੀਲ ਸਾਊ ਫੁੱਲ ਹੈ, ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ, ਘੱਟ ਸੇਵਾ ਵਾਲੇ ਘਰੋਂ ਆਈ ਹੈ ਵੱਛੀ। ਜੇ ਕਿਤੇ ਰਾਜੀ ਹੁੰਦੀ ਦੁੱਗਣੇ ਪੈਸਿਆਂ ਦੀ ਵੈੜ ਸੀ, ਪਰ ਇਹਦਾ ਕਰਮ ਵਾਲੀ ਦਾ ਕੱਦ ਵੱਡਾ, ਜੇ ਰਾਜੀ ਕਰ ਲਓਗੇ ਦੁੱਗਣੇ ਪੈਸਿਆਂ ਦੀ ਵੱਛੀ ਹੈ। ਵੀਰ ਦੱਸਦਾ ਇੰਨਾ ਕੁ ਦੁੱਧ ਇਹ ਪਿਆ ਜੂ, ਬਾਕੀ ਕਿਲੋ 2 ਕਿਲੋ ਦੁੱਧ ਵੱਧ ਘੱਟ ਤਾਂ ਆਪਣੀ ਸੇਵਾ ਸੰਭਾਲ ਤੇ ਨਿਰਭਰ ਕਰਦਾ ਹੁੰਦਾ। ਜੇ ਕੋਈ 2 ਕਿਲੋ ਦਾਣਾ ਵੱਧ ਪਾ ਲਾਂਗੇ ਤੇ ਜਾਨਵਰ 2 ਕਿਲੋ ਦੁੱਧ ਵੱਧ ਪਿਆ ਜਾਂਦਾ, ਤੇ ਜੇ 2 ਕਿਲੋ ਘੱਟ ਪਾ ਲਾਂਗੇ, ਜੇ ਮੁੱਠੀ ਨਹੀਂ ਪਾਇਆ ਫਿਰ ਉਹ ਜਿਹਾ ਦੁੱਧ ਦੇਣਾ। ਦੁੱਧ ਦੇਣਾ ਤਾਂ ਸੇਵਾ ਨੇ ਆ। ਇੱਕ ਇਧਰ ਹੋਰ ਛੋਟੇ ਭਾਅ ਦੀ ਜਰਸੀ, ਕਿੰਨਵਾਂ ਸੂਆ ਇਹਦਾ ਸੇਵਕ?
ਇਹਦਾ ਵੀ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਬਸ 5-7 ਦਿਨ ਹੀ ਲਊਗੀ।
ਮੁੱਲ ਜਾਇਜ਼ ਆ।
ਇਹ ਅੱਜ 35,500 ਦੀ, 500 ਛੋੜ ਤੇ 35,000 ਦੀ।
35 ਦੇ ਦੇਣੀ ਆ।
ਉਦੋਂ ਬਾਅਦ ਨਾ ਕੋਈ ਲੈਸ ਕਰਾਵੇ।
ਠੀਕ ਹੈ ਦੋਸਤੋ, ਬਾਈ ਕਹਿੰਦਾ 35,500 ਦੀ ਦੇ ਦੇਣੀ ਆ, 500 ਛੋੜ ਕਰ ਦੇਣੀ ਆ, ਕੱਲੇ 35,000 ਦੀ ਦੇ ਦੇਣੀ ਆ। ਇਦੂੰ ਬਾਅਦ ਚ ਵੀਰ ਕਹਿੰਦਾ ਕੋਈ ਛੋੜ ਨਾ ਕਰਾਵੇ। ਪਹਿਲਾਂ ਹੀ ਮੁੱਲ ਬਾਈ ਕਹਿੰਦਾ ਜਮਾਂ ਹੀ ਘੱਟ ਕਰਦਾ, ਇਦੂੰ ਘੱਟ ਤਾਂ ਬਾਈ ਕਹਿੰਦਾ ਫਿਰ ਹੋਣੀ ਨਹੀਂ। ਆ ਦੋਸਤੋ 3 ਨੰਬਰ, 35,000 ਦੀ ਜਰਸੀ ਦੇ ਦੇਣੀ ਆ, ਕੋਈ 12-13 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਇਦੂੰ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਫਿਰ ਆਉਂਦਾ ਵੀ ਕੀ ਆ। ਇਹ ਵੀ ਕੋਈ 5-6 ਦਿਨ ਲੈ ਜੂ, ਕੋਈ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦੀ ਆ, ਉਹ ਅੱਗੇ ਵਾਹਿਗੁਰੂ ਨੂੰ ਪਤਾ, ਕੋਈ ਦਿਨਾਂ ਤੇ ਵੀ ਸੂ ਸਕਦੀ ਆ। ਮੂੰਹ ਮੱਥੇ ਦੀ ਇਹ ਵੀ ਸੋਹਣੀ ਆ, ਬੋਦੀ ਵਾਲੀ ਜਰਸੀ, 12-13 ਕਿਲੋ ਖੁੱਲਾ ਦੁੱਧ ਪਿਆ ਜੂ, ਮੁੱਲ 35,000। 12-13 ਕਿਲੋ ਦੁੱਧ ਵਾਲੀ ਮੱਝ ਲੈਨੇ ਆਪਾਂ, ਘੱਟੋ ਘੱਟ 80-85 ਹਜ਼ਾਰ ਦੀ ਆਊਗੀ ਮੱਝ। ਜੇ ਝੋਟੀ ਲੈਨੇ ਆ ਕੰਡੇ ਤੇ ਦੁੱਧ ਜੋਖ ਕੇ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ, ਤੇ ਮੱਝ ਵਰਗਾ ਦੁੱਧ ਹੋਣਾ ਤੇ ਮੁੱਲ 35,000। 35,000 ਦੀ ਤਾਂ ਅਗਲਾ ਫੰਡਰ ਮੱਝ ਵੀ ਨਹੀਂ ਦਿੰਦਾ, ਉਹ ਵੀ 40-40 50-50 ਹਜ਼ਾਰ ਦੀਆਂ ਫੰਡਰ ਮੱਝਾਂ ਵਿਕਦੀਆਂ, ਤੇ ਇਹਦਾ ਫੰਡਰ ਮੱਝ ਨਾਲੋਂ ਵੀ ਮੁੱਲ ਘੱਟ ਆ, 35,000।
ਆ ਦੋਸਤੋ, ਥਣ ਵੇਖ ਲਓ, ਹੱਥ ਦੀ ਚੁਆਈ ਵਾਲੇ, ਇਕੱਲੀ ਕੱਚੀ ਕੱਚੀ ਆ, 35,000 ਦੀ ਦੇ ਦੇਣੀ ਆ। 34-35 ਹਜ਼ਾਰ ਦੀ ਫਿਰ ਜਰਸੀ ਦਿੰਦਾ ਵੀ ਕੌਣ ਆ? ਬਿਲਕੁਲ ਸਸਤੇ ਮੁੱਲ ਦੀ ਵੱਛੀ ਆ, ਇਦੂੰ ਘੱਟ ਮੁੱਲ ਚ ਤਾਂ ਆਉਣਾ ਵੀ ਕੁਛ ਨਹੀਂਗਾ। ਕੱਲੀ ਕੱਚੀ ਕੱਚੀ ਆ, ਸਾਰੀ ਵਲ ਢਿੱਲ ਕੱਢ ਕੇ ਸੂ, 12-13 ਕਿਲੋ ਦੁੱਧ ਪਿਆ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੇ ਤਿੰਨ ਨਗ ਆ, 2 ਨੰਬਰ ਫੁੱਲ ਵੱਡੀ ਜਰਸੀ ਆ, 1 ਨੰਬਰ ਤਾਜੀ ਸੂਈ ਸਵਾਈ ਆ, ਦੁੱਧ 17-18 ਕਿਲੋ ਪਿਆ ਜੂ। ਦੁੱਧ ਤਾਂ ਵੀਰ ਕਹਿੰਦਾ 20 ਕਿਲੋ ਪਿਆ ਜੂ, ਪਰ 17-18 ਕਿਲੋ ਦੀ ਵੀਰ ਕਹਿੰਦਾ ਗਾਰੰਟੀ ਆ। ਮਗਰ ਵੱਛੀ ਆ, ਮੁੱਲ ਵੀ ਜਾਇਜ਼ ਹੀ ਆ, 57,000 ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ, ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।